ਬੀਤੇ ਦਿਨੀਂ ਅਟਵਾਲ ਹਾਉਸ ਦੇ ਮਾਲਿਕ ਮਨਦੀਪ ਸਿੰਘ ਗੋਰਾ ਦੇ ਦਫ਼ਤਰ ਦੇ ਬਾਹਰ ਗੋਰਾ ਉੱਪਰ ਕੁਝ ਵਿਅਕਤੀਆਂ ਨੇ ਜਾਨਲੇਵਾ ਹਮਲਾ ਕੀਤਾ ਸੀ, ਜਿਸ ਵਿੱਚ ਗੋਰਾ ਦੇ ਸਹਿਯੋਗੀ ਸੰਜੀਵ ਪੁੱਤਰ ਵਿਜੇ ਸ਼ਰਮਾ ਦੇ ਲੱਤ ਦੇ ਵਿੱਚ ਗੋਲੀ ਲੱਗੀ ਸੀ, ਜਿਸ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਸੰਜੀਵ ਦੇ ਬਿਆਨਾਂ ਤੇ ਰਿਤੇਸ਼ ਉਰਫ ਰਾਹੁਲ ਪੁੱਤਰ ਪ੍ਰਿਥੀ ਚੰਦ ਵਾਸੀ ਮੁਹੱਲਾ ਲੱਕੜ ਮੰਡੀ ਫਿਲੌਰ ਤੇ ਅਮਨਦੀਪ ਸਿੰਘ ਭਜਨ ਸਿੰਘ ਵਾਸੀ ਲੱਕੜ ਮੰਡੀ ਫਿਲੌਰ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਸੀ। ਇਸ ਮਾਮਲੇ ਸੰਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਅਤੇ ਥਾਣਾ ਮੁਖੀ ਫਿਲੌਰ ਅਮਨ ਸੈਣੀ ਨੇ ਦੱਸਿਆ ਕਿ ਇਸ ਮੁਕੱਦਮੇ ਵਿੱਚ ਪੁਲਿਸ ਨੇ ਵਾਧਾ ਕਰਦੇ ਹੋਏ ਰਾਹੁਲ ਦੀ ਗੱਡੀ ਬਦਲਣ ਵਿੱਚ ਮਦਦ ਕਰਨ ਵਾਲੇ ਕਰਨ ਗੋਇਲ ਪੁੱਤਰ ਵਿਨੋਦ ਗੋਇਲ ਵਾਸੀ ਅੱਪਰਾ ਨੂੰ ਵੀ ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ, ਜਿਸ ਪਾਸੋਂ ਹਮਲੇ ਦੌਰਾਨ ਵਰਤੀ ਗਈ ਥਾਰ ਕਾਰ ਵੀ ਬਰਾਮਦ ਕੀਤੀ ਗਈ ਹੈ। ਕਰਨ ਉੱਪਰ ਪਹਿਲਾਂ ਵੀ ਮੁਕੱਦਮਾ ਦਰਜ ਹੈ। ਹੋਰ ਪੁੱਛਗਿੱਛ ਲਈ ਕਰਨ ਦਾ 3 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ। ਇਸ ਤੋਂ ਇਲਾਵਾ ਰਾਹੁਲ ਦੇ ਪਿਤਾ ਪ੍ਰਿਥੀ ਚੰਦ, ਮਾਤਾ ਵੀਨਾ ਤੇ ਸਹੁਰਾ ਜਸਵਿੰਦਰ ਸਿੰਘ ਤੋਂ ਇਲਾਵਾ ਅਮਰਜੀਤ ਸਿੰਘ ਪੁੱਤਰ ਮੰਗਤ ਸਿੰਘ ਵਾਸੀ ਬਾੜੀਆਂ ਕਲਾਂ ਦੇ ਉੱਪਰ ਪਨਾਹ ਦੇਣ ਸੰਬੰਧਿਤ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ਰਾਹੁਲ ਦੀ ਭਾਲ ਜਾਰੀ ਹੈ। ਫਿਲੌਰ ਤੋਂ Phillaur TV ਲਈ ਸੰਦੀਪ ਪਟਿਆਲਾ ਦੀ ਵਿਸ਼ੇਸ਼ ਰਿਪੋਰਟ।
ਬੱਲ ਸਾਹਿਬ, ਇੱਕ FIR launch ਤੁਸੀਂ ਕੀਤੀ ਸੀ ਮਨਦੀਪ ਸਿੰਘ ਗੋਰਾ ਦੇ ਬਿਆਨਾਂ ਦੇ ਉੱਤੇ, ਉੱਪਰ ਤੇ ਫਾਇਰ ਹੋਈ ਸੀ, ਇਸ ਕੇਸ ਸੰਬੰਧੀ ਕੀ ਅਪਡੇਟਸ?
ਇਸ ਵਿੱਚ ਅਸੀਂ 336 ਨੰਬਰ FIR ਦਰਜ ਕੀਤੀ ਸੀ, ਜਿਸ ਵਿੱਚ 307 ਤੇ 2559 ਆਰਮਜ਼ ਐਕਟ, ਜਿਹੜਾ ਕਿ ਹੁਣ 75(1) BNS act ਦੇ ਨਾਲ ਹੈਗਾ। ਇਸ ਵਿੱਚ ਅਸੀਂ ਇਹਦੀ ਤਫਤੀਸ਼ ਦਾ ਸਾਰਾ ਜਿਹੜਾ ਸੀ, ਇਹਦੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਸੀ SHO Phillaur ਅਤੇ ਉਸ ਦੀ ਟੀਮ ਵੱਲੋਂ ਪਿੱਛਾ ਕਰਦਿਆਂ ਹੋਇਆਂ ਇਸ ਵਿੱਚ ਇਹਦੀ ਮਦਦ ਕਰਨ ਵਾਸਤੇ ਤੇ ਜਿਹੜਾ ਵਹੀਕਲ ਯੂਜ਼ ਕੀਤਾ ਗਿਆ ਸੀ ਇਹਦੇ ਵਿੱਚ ਵਾਰਦਾਤ ਦੇ ਵਿੱਚ, ਬਲੈਕ ਕਲਰ ਦੀ ਥਾਰ, ਉਹ ਬਰਾਮਦ ਕੀਤੀ ਹੈਗੀ ਆ ਤੇ ਕਰਨ ਗੋਇਲ ਜਿਹੜਾ ਹੈਗਾ ਅੱਪਰੇ ਨੂੰ ਬਿਲੋਂਗ ਕਰਦਾ, ਉਹਦੀ ਇਹਦੇ ਵਿੱਚ ਅਰੈਸਟ ਪਾਈ ਗਈ ਹੈ।
ਸਰ, ਉਹਨੇ ਪਨਾਹ ਦਿੱਤੀ ਸੀ ਇਹਨੂੰ?
ਇਹਨੂੰ ਪਨਾਹ ਤੇ ਇਹਦਾ ਵਹੀਕਲ ਚੇਂਜ ਕੀਤਾ ਸੀ। ਇਹਨੂੰ ਆਪਣੀ ਇੱਕ ਕਾਰ ਆ ਸਵਿਫਟ ਕਾਰ, ਉਹ ਵੀ ਉਹਨੂੰ ਵਰਤਣ ਵਾਸਤੇ ਅੱਗੇ ਦਿੱਤੀ ਸੀ ਤੇ ਇਹ ਗੱਡੀ ਜਿਹੜੀ ਇਹਦੇ ਕੋਲੋਂ ਅਸੀਂ ਬਰਾਮਦ ਕੀਤੀ ਹੈ। ਇਹਦੀ ਮਦਦ ਕਰਦਾ ਰਿਹਾ ਤੇ ਰੈਕੀ ਕਰਦਾ ਰਿਹਾ।
ਸਰ, ਰਾਹੁਲ ਦਾ ਸਟੇਟਸ ਕੀ ਹੈ?
ਰਾਹੁਲ ਹਜੇ ਜਿਹੜਾ ਵਾ ਉਹ ਉਹਦੇ ਰਿਸ਼ਤੇਦਾਰੀਆਂ ਤੇ ਤੇ ਉਹਦੇ ਜਿਹੜੇ ਟਿਕਾਣੇ ਨੇ, ਉਹਨਾਂ ਤੇ ਪੁਲਿਸ ਵੱਲੋਂ ਲਗਾਤਾਰ ਰੇਡ ਕੀਤੇ ਜਾ ਰਹੇ ਨੇ। ਉਹ ਹਜੇ ਗ੍ਰਿਫਤ ਤੋਂ ਬਾਹਰ ਹੈਗਾ। ਇਹਦੇ ਚ ਦੋ ਦੋਸ਼ੀ ਸਨ, ਇੱਕ ਅਮਨਦੀਪ ਤੇ ਇੱਕ ਇਹ ਆਪਣਾ ਜਿਹੜਾ ਰਿਤੇਸ਼ ਸੀ।
ਸਰ, ਫਾਇਰਿੰਗ ਦਾ ਮਕਸਦ ਕੀ ਸੀ?
ਫਾਇਰਿੰਗ ਜਿਹੜੀ ਕੀਤੀ ਗਈ ਹੈ, ਇਹਦਾ ਜਦੋਂ ਸਾਹਮਣੇ ਤੱਥ ਆਉਣਗੇ, ਹਜੇ ਉਹਨਾਂ ਨੂੰ ਇੰਨਾ ਜ਼ਰੂਰ ਇਨਵੈਸਟੀਗੇਸ਼ਨ ਚ ਆਇਆ ਵੀ ਗਲੌਕ ਪਿਸਟਲ ਜਿਹੜਾ ਉਹਨੂੰ ਵਰਤੋਂ ਕੀਤੀ ਹੈਗੀ ਆ।
ਉਹਦੇ ਬਾਰੇ ਅਸੀਂ ਜਿਹੜਾ ਇਨਵੈਸਟੀਗੇਸ਼ਨ ਚ ਕਲੀਅਰ ਕਰਾਂਗੇ ਵੀ ਜਦੋਂ ਉਹਦੀ ਅਰੈਸਟ ਪੈਂਦੀ ਹੈ ਵੀ ਉਹਦੇ ਕਾਰਨ ਕੀ ਸਨ।
ਜਿਹੜਾ ਅਰੈਸਟ ਕੀਤਾ ਸਰ, ਇੱਥੇ ਵੀ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ?
ਹਾਂ, ਇਹਦੇ ਤੇ ਪਹਿਲਾਂ ਚੋਰੀ ਵਗੈਰਾ ਦੇ ਮੁਕੱਦਮੇ ਜਿਹੜੇ ਆ 420 ਵਗੈਰਾ ਦੇ ਦਰਜ ਹੈਗੇ ਨੇ। ਤੇ ਇਸ ਤੋਂ ਇਲਾਵਾ ਇਸ ਦਾ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਇਹਦਾ ਫਾਦਰ ਜਿਹੜਾ ਸੀ ਪ੍ਰਿਥੀ ਰਾਜ, ਉਹ ਵੀ ਇਸ ਮੁਕੱਦਮੇ ਦੇ ਵਿੱਚ ਅਸੀਂ ਨਾਮਜ਼ਦ ਕੀਤਾ ਹੈ।
ਰਾਹੁਲ ਦਾ?
ਰਾਹੁਲ ਦਾ।
ਸਰ, ਹੋਰ ਵੀ ਕੋਈ ਤੁਸੀਂ ਨਾਮਜ਼ਦ ਕੀਤੇ ਨੇ?
ਇਸ ਤੋਂ ਬਿਨਾਂ ਅਸੀਂ ਇਹਨੇ ਤਫਤੀਸ਼ ਦੇ ਦੌਰਾਨ ਇੱਕ ਵੱਖਰਾ ਮੁਕੱਦਮਾ ਜਿਹੜਾ ਉਹ ਦਰਜ ਕੀਤਾ ਗਿਆ, ਜਿਹਦੇ ਵਿੱਚ ਇਹਦੇ ਫਾਦਰ ਮਦਰ, ਇਹਦਾ ਸਹੁਰਾ ਹੈਗਾ ਜੀ, ਰਠੰਡੇ ਪਿੰਡ ਨੂੰ ਬਿਲੋਂਗ ਕਰਦਾ, ਉਹਨਾਂ ਤੇ ਇਸ ਹੈਗਾ ਜਿਹੜਾ ਹੁਸ਼ਿਆਰਪੁਰ ਨੂੰ ਬਿਲੋਂਗ ਕਰਦਾ ਹੈਗਾ, ਥਾਣਾ ਮਾਲਪੁਰ ਦੇ ਵਿੱਚ ਜੀਤਾ ਨਾਂ ਦਾ, ਉਹਨੂੰ ਅਸੀਂ ਨਾਮਜ਼ਦ ਕੀਤਾ ਹੈ।
ਰਾਹੁਲ ਰਾਹੁਲ
ਕਾਰ ਕਿੱਥੋਂ ਬਰਾਮਦ ਹੋਈ ਸਰ?
ਇਹ ਥਾਰ ਜਿਹੜੀ ਆ ਅਪਰਾ ਧੁਲੇਤਾ ਰੋਡ ਤੋਂ ਅਸੀਂ ਬਰਾਮਦ ਕੀਤੀ ਹੈ।